ਲਓ ਜੀ, ਆਹ ਨੌਜਵਾਨ ਮੁੰਡਾ ਆਇਆ ਆਪਣੇ ਕੋਲੇ ਤੇ ਅੱਜ ਆਪਾਂ ਇਹ ਬਾਈ ਤੇ ਐਕਸਪੈਰੀਮੈਂਟ ਕਰਦੇ ਆਂ ਵੀ ਇਹਨੂੰ ਦੋਨੇ ਸਾਬਣਾਂ ਵਰਤਣ ਦੇ ਨਾਲ ਕਿਵੇਂ ਲੱਗ ਰਿਹਾ, ਤੇ ਆਪਾਂ ਬਾਈ ਦੇ ਵਿਊ ਵੀ ਰਿਕਾਰਡ ਕਰਾਂਗੇ। ਇੱਕ ਵਾਰ ਆਪਾਂ ਇਹਦੇ ਚਿਹਰੇ ਤੇ ਸਾਬਣ ਅਪਲਾਈ ਕਰਾਉਂਦੇ ਹਾਂ। ਆ ਦੇਖੋ ਜੀ, ਜਿਹੜੀ ਆਮ ਘਰਾਂ ਦੇ ਵਿੱਚ ਆਪਾਂ ਹਰ ਰੋਜ਼ ਸਾਬਣ ਵਰਤਦੇ ਆ, ਉਹ ਇਸ ਸਾਬਣ ਚਿਹਰੇ ਤੇ ਲਾ ਰਿਹਾ।
ਨੀ ਇੰਨਾ ਲੱਕ ਨੂੰ ਗੋਲ ਘੁਮਾਵੇ, ਸਾਹ ਚੜਾ ਗਿਆ ਨੀ। ਮੂਵੀ ਵਾਲਾ ਭਾਈ ਵੀ ਅੜੀਏ ਚੱਕਰ ਖਾ ਗਿਆ ਨੀ।
ਅੱਖਾਂ ਖੋਲ ਵੀ, ਲੱਗ ਗਈ ਨਾ ਚਿਹਰੇ ਤੇ ਚੰਗੀ ਤਰ੍ਹਾਂ? ਅੱਖਾਂ ਖੋਲ।
ਅੱਖਾਂ 'ਚ ਪੈ ਗਈ ਮੇਰੇ।
ਹਾਂ, ਹੁਣ ਦੱਸ ਕੀ ਹੋਇਆ ਹੈਗਾ? ਖੋਲੀ ਅੱਖਾਂ।
ਮਚਾਉਂਦਾ ਯਾਰ ਵੱਧ।
ਮਚਾਉਂਦੀ ਹੈ।
ਅੱਖਾਂ ਮਚਾਉਂਦੀ ਆ ਪੂਰਾ, ਮੈਂ ਤਾਂ ਅੱਖਾਂ 'ਚ ਪੈ ਗਈ ਸਾਰੀ।
ਪਹਿਲਾਂ ਬਾਈ ਨੇ ਦੂਸਰੀ ਸਾਬਣ ਵਰਤੀ ਆ, ਹੁਣ ਜਿਹੜੀ ਆਪਾਂ ਹੈਂਡਮੇਡ ਆਪਾਂ ਆਪ ਤਿਆਰ ਕਰਦੇ ਆ ਫਾਰਮੇਸੀ 'ਚ, ਉਹ ਦਿੰਨੇ ਆ ਵੀ ਉਹਦੇ ਨਾਲ ਕਿਵੇਂ ਲੱਗ ਰਿਹਾ। ਚੱਕੋ ਜੀ।